ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਆਪਾਂ ਫੇਰ ਜਿਹੜੀ ਵੀਡੀਓ ਹੈ, ਇੱਕ ਤੁਹਾਡੇ ਨਾਲ ਨਵਾਂ ਡਿਜ਼ਾਈਨ ਸ਼ੇਅਰ ਕਰਨ ਲੱਗੇ ਹਾਂ। ਸੋ ਜਿਹੜਾ ਤੁਸੀਂ ਇਹ ਪਹਿਲਾਂ ਹੇਠਾਂ ਦੇਖ ਰਹੇ ਹੋ ਬਾਰਡਰ ਦਾ ਡਿਜ਼ਾਈਨ, ਆਪਾਂ ਨੇ ਇਹ ਪਹਿਲਾਂ ਵੀਡੀਓ ਅਪਲੋਡ ਕੀਤੀ ਹੋਈ ਹੈ ਚੈਨਲ ਤੇ। ਜੇ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਜਿਹੜਾ ਆਪਾਂ ਅੱਜ ਡਿਜ਼ਾਈਨ ਬਣਾਉਣ ਲੱਗੇ ਹਾਂ, ਉਹਨੂੰ ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਛਾਪ ਲੈਣਾ। ਪਹਿਲਾਂ ਇਹ ਮੈਂ ਚੌਕ ਨਾਲ ਛਾਪ ਲਿਆ ਸੀ, ਉਹ ਘੱਟ ਦਿਖਦਾ ਸੀ ਤੇ ਤਾਂ ਕਰਕੇ ਆਪਾਂ ਉੱਪਰ ਦੀ ਥੋੜ੍ਹਾ ਜਿਹਾ ਇਹਨੂੰ ਪੈਨ ਨਾਲ ਡਾਰਕ ਕਰ ਰਹੇ ਹਾਂ। ਸੋ ਉਸ ਤੋਂ ਬਾਅਦ ਪਹਿਲਾਂ ਆਪਾਂ ਇਹਦਾ ਜਿਹੜਾ ਸੈਂਟਰ ਵਾਲਾ ਫਲਾਵਰ ਆ ਉਹ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਦੇਖੋ, ਇਹਦੀਆਂ ਆਪਾਂ ਨੇ ਫਲਾਵਰ ਦੀਆਂ ਦੋ ਪੱਤੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਤੀਜੀ ਪੱਤੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਬਣਾਈਆਂ ਨੇ। ਪਹਿਲਾਂ ਆਪਾਂ ਉਹੀ ਕੁੰਡੀ ਤੋਪਾ ਦੇਖੋ ਇਸ ਤਰ੍ਹਾਂ ਇੱਕ ਟਾਂਕਾ ਭਰਾਂਗੇ। ਉਸ ਤੋਂ ਬਾਅਦ ਇਹਨੂੰ ਵਿਚਾਲੋਂ ਜਿਹੜਾ ਹੈਗਾ ਆਪਾਂ ਅੱਡੋ ਅੱਡ ਕਰਕੇ ਨਾ, ਫਿਰ ਇਹਦੇ ਵਿੱਚ ਜਿਵੇਂ ਆਪਾਂ ਕਾਜ ਬਣਾਉਂਦੇ ਹੁੰਦੇ ਆ ਉਸ ਤਰ੍ਹਾਂ ਇਹਨੂੰ ਇਹ ਉੱਪਰ ਆਪਾਂ ਨੇ ਇਹਦੇ ਸਿਰੇ ਤੇ ਬਣਾਉਣੇ ਨੇ। ਦੇਖੋ, ਇੱਥੋਂ ਇਹਦੇ ਅੰਦਰ ਦੀ ਸੂਈ ਕੱਢਣੀ ਆ। ਦੋਨੇ ਜਿਹੜੇ ਆਪਣੇ ਧਾਗੇ ਨੇ ਉਹਨਾਂ ਨੂੰ ਅੱਡੋ ਅੱਡ ਕਰਕੇ ਆਪਾਂ ਨੇ ਉਹਦੇ ਵਿਚਾਲੋਂ ਦੀ ਸੂਈ ਕੱਢਾਂਗੇ। ਹੁਣ ਧਾਗਾ ਜਿਹੜਾ ਆਪਣਾ ਇਹ ਇੱਧਰਲੀ ਸਾਈਡ ਆਪਾਂ ਇਹਨੂੰ ਅੰਗੂਠੇ ਨਾਲ ਇੱਧਰ ਇੱਕ ਪਾਸੇ ਦੱਬ ਲੈਣਾ ਤੇ ਇਸ ਤਰ੍ਹਾਂ ਸੂਈ ਦੇ ਉੱਪਰ ਦੀ ਵਲ ਪਾ ਦੇਣਾ। ਦੇਖੋ ਇਸ ਤਰ੍ਹਾਂ। ਉਸੇ ਤਰ੍ਹਾਂ ਹੀ ਫੇਰ ਉਹਦੇ ਵਿਚਾਲੋਂ ਦੀ ਆਪਾਂ ਨੇ ਸੂਈ ਕੱਢਣੀ ਆ, ਤਾਂ ਜਿਹੜਾ ਆਪਾਂ ਪਹਿਲਾਂ ਟਾਂਕਾ ਭਰਿਆ, ਫੇਰ ਬਿਲਕੁਲ ਛੋਟਾ ਜਿਹਾ ਤੋਪਾ ਚੱਕਣਾ ਤੇ ਧਾਗੇ ਦਾ ਉੱਪਰ ਦੀ ਵਲ ਪਾ ਦੇਣਾ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਇਹਦੇ 4-5 ਟਾਂਕੇ ਇਸ ਤਰ੍ਹਾਂ ਭਰ ਲਾਂਗੇ ਤੇ ਸਿਰੇ ਤੇ ਇਹ ਇਸ ਤਰ੍ਹਾਂ ਬਣ ਜਾਣਗੇ ਜਿਵੇਂ ਪਹਿਲਾਂ ਦੋ ਪੱਤੀਆਂ ਬਣਾਈਆਂ ਹੋਈਆਂ ਨੇ ਇਹਦੀਆਂ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਬਣਾ ਕੇ ਇਹ ਸਾਰਾ ਫਲਾਵਰ ਤਿਆਰ ਕਰ ਲਾਂਗੇ।
ਇਹ ਫੁੱਲ ਦੇ ਵਿੱਚ ਵੀ ਆਪਾਂ ਸੇਮ ਉਹੀ ਕਲਰ ਵਰਤੇ ਨੇ ਜਿਹੜੇ ਆਪਾਂ ਪਹਿਲਾਂ ਬਾਰਡਰ 'ਚ ਵਰਤੇ ਹੋਏ ਨੇ, ਜਿਹੜਾ ਡਿਜ਼ਾਈਨ ਆਪਾਂ ਹੇਠਾਂ ਬਣਾਇਆ। ਤੇ ਇਸ ਤਰ੍ਹਾਂ ਆਪਾਂ ਇਹੀ ਬਾਰਡਰ ਹੇਠਾਂ ਬਣਾ ਕੇ ਉੱਪਰ ਇਸ ਤਰ੍ਹਾਂ ਦੀ ਬੇਲ ਬਣਾ ਸਕਦੇ ਹਾਂ, ਜਿਵੇਂ ਆਪਾਂ ਨੇ ਇਹ ਫੁੱਲ ਹੁਣ ਬਣਾ ਰਹੇ ਹਾਂ। ਤੇ ਇਹਨੂੰ ਆਪਾਂ ਇਸ ਤਰ੍ਹਾਂ ਡੰਡੀ ਟਾਂਕੇ ਨਾਲ ਇਹਦੀਆਂ ਡੰਡੀਆਂ ਤਿਆਰ ਕਰ ਲਾਂਗੇ। ਦੇਖੋ, ਇਹ ਤੁਸੀਂ ਧਿਆਨ ਨਾਲ ਦੇਖ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਅਗਲਾ ਕਲਰ ਇਹਦੇ ਵਿੱਚ ਵਰਤਿਆ, ਉਹਦੇ ਨਾਲ ਆਪਾਂ ਨੇ ਇੱਕ ਇੱਕ ਕੁੰਡੀ ਤੋਪਾ ਜਿਹੜਾ ਫਲਾਵਰ ਦੇ ਵਿਚਾਲੇ ਪਾਤਾ ਹੋਰ। ਤੇ ਜਿਹੜੇ ਹੁਣ ਆਪਾਂ ਨੇ ਇਹ ਡਾਟ ਡਾਟ ਲਾਏ ਨੇ, ਇਹਨਾਂ ਤੇ ਆਪਾਂ ਗੱਠ ਦਾ ਡਿਜ਼ਾਈਨ ਬਣਾਵਾਂਗੇ। ਇੱਥੇ ਜਦੋਂ ਆਪਾਂ ਨੇ ਇਹ ਗੱਠ ਦੇਣੀ ਹੈਗੀ ਧਾਗੇ ਨੂੰ, ਤੇ ਆਪਾਂ ਨੇ ਜਿਹੜੀ ਸੂਈ ਆ ਹੇਠੋਂ ਥੋੜ੍ਹੀ ਜਿਹੀ ਜਦੋਂ ਆਪਾਂ ਉਹਨੂੰ ਪੁੱਠੀ ਘੁਮਾਵਾਂਗੇ ਤੇ ਉਹ ਧਾਗਾ ਢਿੱਲਾ ਹੋ ਜਾਂਦਾ, ਫਿਰ ਸੂਈ ਆ ਜਿਹੜੀ ਆਰਾਮ ਨਾਲ ਨਿਕਲ ਜਾਂਦੀ ਹੈ ਵਿੱਚ ਦੀ। ਤੇ ਆਪਣੇ ਦੇਖੋ, ਇਹ ਜਿਹੜਾ ਗੱਠ ਦਾ ਡਿਜ਼ਾਈਨ ਆਪਣਾ ਇਹ ਬਣ ਗਿਆ। ਇਸ ਤਰ੍ਹਾਂ ਆਪਾਂ ਇਹ ਸਾਰੀਆਂ ਬਿੰਦੀਆਂ ਜਿਹੀਆਂ ਬਣਾ ਕੇ ਤਿਆਰ ਕਰ ਲਾਂਗੇ। ਇਹ ਤੁਸੀਂ ਆਪਦੇ ਹਿਸਾਬ ਨਾਲ ਦੋ ਵਲ ਦੇਣੇ ਨੇ ਧਾਗੇ ਨੂੰ, ਤਿੰਨ ਦੇਣੇ ਨੇ, ਵੱਡੀ ਛੋਟੀ ਗੱਠ ਕਿਸ ਤਰ੍ਹਾਂ ਬਣਾਉਣੀ ਆ ਓਨੇ ਕੁ ਵਲ ਦੇ ਕੇ ਆਪਾਂ ਸੂਈ ਨੂੰ ਬਸ ਇਸ ਤਰ੍ਹਾਂ ਸਿੱਧੀ ਵਿੱਚੋਂ ਕੱਢ ਦੇਣਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਨੇ ਐਂ ਪੁੱਠੇ ਪਾਸੇ ਨੂੰ ਘੁਮਾਉਣੀ ਆ ਸੂਈ, ਦੇਖੋ ਤੁਸੀਂ ਸੂਈ ਕੰਨੀ ਦੇਖੋ, ਤੇ ਉਹਦੇ ਨਾਲ ਧਾਗਾ ਜਿਹੜਾ ਢਿੱਲਾ ਹੋ ਜਾਊਗਾ ਤੇ ਸੂਈ ਵਿੱਚ ਦੀ ਨਿਕਲ ਜਾਂਦੀ ਆ। ਲਓ ਜੀ, ਇਹ ਆਪਾਂ ਨੇ ਦੋ ਬਣਾ ਕੇ ਤਿਆਰ ਕਰ ਲਈਆਂ। ਇਸੇ ਤਰ੍ਹਾਂ ਹੀ ਆਪਾਂ ਦੋਨੋਂ ਸਾਈਡ ਤਿਆਰ ਕਰ ਲਾਂਗੇ। ਤੇ ਹੁਣ ਰਹਿ ਗਏ ਆਪਣੇ ਜਿਹੜੇ ਸਿਰੇ ਵਾਲੇ ਫਲਾਵਰ ਨੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਭਰਿਆ। ਦੇਖੋ, ਜਿਵੇਂ ਆਪਾਂ ਨੇ ਬਾਰਡਰ 'ਚ ਕ੍ਰਾਸ ਕ੍ਰਾਸ ਦੇ ਡਿਜ਼ਾਈਨ ਪਾਏ ਤੇ ਉਸੇ ਤਰ੍ਹਾਂ ਹੀ ਆਪਾਂ ਇਹ ਜਿਹੜੇ ਫੁੱਲ ਨੇ ਇਹ ਭਰ ਰਹੇ ਹਾਂ, ਇੱਕ ਟਾਂਕਾ ਉੱਧਰੋਂ ਇੱਕ ਉੱਧਰੋਂ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਬਣਾ ਕੇ ਤਿਆਰ ਕਰ ਲਾਂਗੇ। ਇਸੇ ਤਰ੍ਹਾਂ ਹੀ ਤੁਸੀਂ ਇੰਨਾ ਕੁ ਫੁੱਲ ਬਣਾ ਕੇ ਇਹਦੇ ਨਾਲ ਇੰਨਾ ਕੁ ਦੁਬਾਰਾ ਦੁਬਾਰਾ ਰਿਪੀਟ ਕਰਕੇ ਇੱਕ ਇਹ ਬਹੁਤ ਸੋਹਣੀ ਬੇਲ ਤਿਆਰ ਹੋ ਜੂਗੀ। ਤੇ ਇਸ ਤਰ੍ਹਾਂ ਆਪਾਂ ਆਪਣੇ ਸੂਟਾਂ ਤੇ ਬਣਾ ਸਕਦੇ ਹਾਂ। ਹੇਠਾਂ ਆਪਾਂ ਬਾਰਡਰ ਆ ਜਿਹੜਾ ਇਹ ਬਣਾ ਲਈਏ ਤੇ ਉੱਪਰ ਇਹ ਬੇਲਾਂ ਬਣਾ ਦਈਏ ਤੇ ਬਣਿਆ ਹੋਇਆ ਸੂਟ ਬਹੁਤ ਸੋਹਣਾ ਲੱਗੂਗਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਨੂੰ ਕੰਪਲੀਟ ਕਰ ਲਾਂਗੇ।